ਪੰਜਾਬ ਸਰਕਾਰ ਦੇ ਵੱਲੋਂ ਮੰਗਲਵਾਰ ਨੂੰ ਜਿੱਥੇ ਜਾਲੰਧਰ ਦੇ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੇ ਵਿੱਚ ਕੀਰਤਨ ਦਰਬਾਰ ਲਾਈਟ ਐਂਡ ਸਾਊਂਡ ਸ਼ੋਅ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਡੀਸੀ ਦਫ਼ਤਰ ਦੇ ਵਿੱਚ ਦੱਸ ਦਈਏ ਕਿ ਇਸੇ ਦਰਮਿਆਨ ਡੀਸੀ ਹਿਮਾਂਸ਼ੂ ਅਗਰਵਾਲ, ਕੈਬਨਿਟ ਮੰਤਰੀ ਮੋਹਿੰਦਰ ਭਗਤ, ਟੂਰਿਜ਼ਮ ਐਡਵਾਈਜ਼ਰ ਦੀਪਕ ਬਾਲੀ ਦੀ ਅਗਵਾਈ ਦੇ ਵਿੱਚ ਪ੍ਰੈਸ ਕਾਨਫਰੰਸ ਹੋਈ, ਜਿਸ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਸਟੇਡੀਅਮ ਦੇ ਵਿੱਚ ਚਾਰ ਨਵੰਬਰ ਨੂੰ ਸ਼ਾਮ ਪੰਜ ਵਜੇ ਕੀਰਤਨ ਦਰਬਾਰ ਨੂੰ ਲੈ ਕੇ ਜਾਣਕਾਰੀ ਦਿੱਤੀ ਗਈ, ਜਿੱਥੇ ਲਾਈਟ ਐਂਡ ਸਾਊਂਡ ਸ਼ੋਅ ਵੀ ਹੋਵੇਗਾ। ਇਸ ਮੌਕੇ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਤੇ ਪ੍ਰਕਾਸ਼ ਪਾਇਆ ਜਾਵੇਗਾ ਤੇ ਇਸੇ ਦਰਮਿਆਨ ਹੀ ਮੰਤਰੀ ਮੋਹਿੰਦਰ ਭਗਤ ਦਾ ਇਹ ਕਹਿਣਾ ਕਿ ਗੁਰੂ ਜੀ ਦੇ ਦੱਸੇ ਮਾਰਗ ਤੇ ਸਭ ਨੂੰ ਚੱਲਣਾ ਚਾਹੀਦਾ ਹੈ। ਉਹਨਾਂ ਦੇ ਵੱਲੋਂ ਕਸ਼ਮੀਰੀ ਪੰਡਤਾਂ ਦੇ ਲਈ ਆਪਣਾ ਬਲੀਦਾਨ ਦਿੱਤਾ ਗਿਆ ਤੇ ਇਸੇ ਦਰਮਿਆਨ ਬੀਤੇ ਦਿਨੀ ਅਖਬਾਰਾਂ ਦੀਆਂ ਗੱਡੀਆਂ ਨੂੰ ਰੋਕਣ ਦੇ ਉੱਤੇ ਵਿਰੋਧੀਆਂ ਦੇ ਵੱਲੋਂ ਉਠਾਏ ਗਏ ਸਵਾਲਾਂ ਤੇ ਉਹਨਾਂ ਕਿਹਾ ਕਿ ਵਿਰੋਧੀਆਂ ਦਾ ਕੰਮ ਹੈ ਸਰਕਾਰ ਦੇ ਖਿਲਾਫ ਕੂੜ ਪ੍ਰਚਾਰ ਕਰਨਾ।
ਬਾਲੀ ਸਾਹਿਬ, ਅੱਜ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜੋ ਕੱਲ੍ਹ ਇੱਕ ਬਹੁਤ ਹੀ ਮਹਾਨ ਕੀਰਤਨ ਦਰਬਾਰ ਦੇ ਨਾਲ ਨਾਲ ਲਾਈਟ ਐਂਡ ਸਾਊਂਡ ਪ੍ਰੋਗਰਾਮ ਹੋਣ ਜਾ ਰਿਹਾ, ਉਹਦੇ ਵਾਸਤੇ ਡਿਪਟੀ ਕਮਿਸ਼ਨਰ ਜਾਲੰਧਰ ਡਾਕਟਰ ਹਿਮਾਂਸ਼ੂ ਅਗਰਵਾਲ ਜੀ, ਉਹਦੇ ਨਾਲ ਮੈਡਮ ਸੀਪੀ ਜਾਲੰਧਰ ਔਰ ਸਾਰਾ ਪ੍ਰਸ਼ਾਸਨ ਲਗਾਤਾਰ ਉਸਦੀ ਤਿਆਰੀ ਵਿੱਚ ਲੱਗਾ ਹੈ। ਜਿਵੇਂ ਬਾਲੀ ਸਾਹਿਬ ਨੇ ਦੱਸਿਆ ਹੈ ਕਿ ਅਸੀਂ ਸਭ ਤੋਂ ਪਹਿਲੇ ਤੇ ਬੜੇ ਭਾਗਾਂ ਵਾਲੇ ਹਾਂ ਜਿਨ੍ਹਾਂ ਨੂੰ ਇਹ ਮੌਕਾ ਮਿਲਿਆ ਹੈ ਕਿ ਤਿੰਨ ਸੌ ਪੰਜਾਹ ਸਾਲਾ ਜੋ ਦਿਵਸ ਹੈ, ਮਹਾਨ ਦਿਵਸ, ਉਹਨੂੰ ਦੇਖਣ ਦਾ ਸਾਨੂੰ ਮੌਕਾ ਮਿਲਿਆ। ਸੋ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਜਦੋਂ ਚਰਚਾ ਹੋਈ ਤਾਂ ਉਹਨਾਂ ਨੇ ਕਿਹਾ ਕਿ ਕਿਉਂ ਨਾ ਅਸੀਂ ਇਹਨੂੰ ਸਰਕਾਰ ਵੱਲੋਂ ਹੁੰਮ ਹੁਮਾ ਕੇ ਮਨਾਈਏ, ਤਾਂ ਕਿ ਕਿਉਂਕਿ ਸਾਡੇ ਵਾਸਤੇ ਬੜੀ ਇੱਕ ਵੱਡੀ ਖੁਸ਼ਕਿਸਮਤੀ ਹੈ ਕਿ ਸਰਕਾਰ ਨੂੰ ਇਹ ਮੌਕਾ ਮਿਲਿਆ ਹੈ, ਕਿਉਂਕਿ ਕੋਈ ਵੀ ਸਾਡੇ ਗੁਰੂ ਪੀਰ ਪੈਗੰਬਰ ਜਿਨ੍ਹਾਂ ਨੇ ਰਚਨਾ ਕੀਤੀ ਹੈ, ਜਿਵੇਂ ਬਾਲੀ ਸਾਹਿਬ ਕਹਿ ਰਹੇ ਸਨ ਕਿ ਬਿਲਕੁਲ ਸਹੀ ਗੱਲ ਹੈ। ਅਗਰ ਅਸੀਂ ਦੇਖੋ ਤਿੰਨ ਸੌ ਪੰਜਾਹ ਸਾਲ ਪਹਿਲੇ ਪਿੱਛੇ ਜਾਈਏ ਤਾਂ ਸਾਨੂੰ ਉਹਦੇ ਬਾਰੇ ਅਸੀਂ ਕੇਵਲ ਕਿਤਾਬਾਂ 'ਚ ਹੀ ਪੜ੍ਹਿਆ ਹੈ, ਪਰ ਜਦੋਂ ਉਹਨੂੰ ਪ੍ਰੈਕਟੀਕਲੀ ਲਾਈਟ ਐਂਡ ਸਾਊਂਡ ਰਾਹੀਂ ਦੱਸਿਆ ਜਾਏਗਾ ਬੱਚਿਆਂ ਨੂੰ ਵੀ ਔਰ ਸਾਨੂੰ ਸਭ ਨੂੰ ਹੋਰ ਉਹਦੇ 'ਚ ਜ਼ਿਆਦਾ ਕੁਛ ਨਾ ਕੁਛ ਦੇਖਣ ਨੂੰ, ਸਿੱਖਣ ਦਾ ਮੌਕਾ ਮਿਲੇਗਾ। ਸੋ ਇਹ ਸਰਕਾਰ ਵੱਲੋਂ ਬਹੁਤ ਇੱਕ ਅੱਛਾ ਉਪਰਾਲਾ ਕੀਤਾ ਜਾ ਰਿਹਾ ਹੈ ਤਾਂ ਕਿ ਜਨਰੇਸ਼ਨ ਟੂ ਜਨਰੇਸ਼ਨ ਅਸੀਂ ਆਪਣਾ ਇਤਿਹਾਸ ਨੂੰ ਟ੍ਰਾਂਸਫਰ ਕਰ ਸਕੀਏ ਔਰ ਖਾਸ ਕਰਕੇ ਆਪਣੇ ਗੁਰੂਆਂ ਦਾ। ਅਸੀਂ ਸਾਰੇ ਜਾਣਦੇ ਹਾਂ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ, ਜਿਨ੍ਹਾਂ ਨੂੰ ਅਸੀਂ ਹਿੰਦ ਦੀ ਚਾਦਰ ਵੀ ਕਹਿੰਦੇ ਹਾਂ, ਇਸ ਕਰਕੇ ਉਹਨਾਂ ਨੇ ਦੇਸ਼ ਸਾਰੇ ਲਈ ਆਪਣੀ ਕੁਰਬਾਨੀ ਦਿੱਤੀ, ਕਿਸੇ ਪਾਰਟੀਕੂਲਰ ਕੌਮ ਲਈ ਨਹੀਂ ਦਿੱਤੀ। ਇਸ ਕਰਕੇ ਉਹਨਾਂ ਨੇ ਸਾਰੇ ਜਾਤ ਪਾਤ ਉੱਪਰ ਉੱਠ ਕੇ ਦੇਸ਼ ਦੀ ਬਿਹਤਰੀ ਲਈ, ਸਾਰਿਆਂ ਲਈ ਉਹਨਾਂ ਨੇ ਆਪਣੀ ਜੀਨ ਜਾਨ ਜਾਨ ਕੁਰਬਾਨ ਕੀਤੀ ਹੈ। ਸੋ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਉਹਨਾਂ ਦੇ ਜੋ ਹੈ ਵੱਧ ਚੜ੍ਹ ਕੇ ਇਸ ਕਾਰਜਕ੍ਰਮ 'ਚ, ਪ੍ਰੋਗਰਾਮ 'ਚ, ਇਸ ਪਵਿੱਤਰ ਦਿਹਾੜੇ ਨੂੰ ਵਿੱਚ ਹਿੱਸਾ ਪਾਈਏ। ਔਰ ਮੈਂ ਬੇਨਤੀ ਕਰਾਂਗਾ ਸਾਰੇ ਗੁਰੂ ਘਰਾਂ ਨੂੰ, ਜਿੰਨਿਆਂ ਨੂੰ ਮੇਰਾ ਮੈਸੇਜ ਜਾ ਰਿਹਾ ਹੈ, ਕਿ ਅਸੀਂ ਸਾਰੇ ਹੀ ਆਪਣੀਆਂ ਸੰਗਤਾਂ ਨੂੰ ਵੱਧ ਤੋਂ ਵੱਧ ਕੱਲ੍ਹ ਜੋ ਸਾਢੇ ਪੰਜ ਵਜੇ ਦਾ ਕਾਰਜਕ੍ਰਮ ਹੋਣ ਜਾ ਰਿਹਾ ਹੈ ਉਹਦੇ ਵਿੱਚ ਅਸੀਂ ਪਹੁੰਚੀਏ।
ਤਾਂ ਕਿ ਇਹਦਾ ਵੱਧ ਤੋਂ ਵੱਧ ਸਾਰੇ ਦੇਸ਼ ਵਿੱਚ, ਦੁਨੀਆ ਵਿੱਚ ਪ੍ਰਸਾਰ ਹੋ ਸਕੇ। ਸੋ ਇੱਕ ਵਾਰ ਫੇਰ ਮੈਂ ਸਾਰੇ ਪ੍ਰਸ਼ਾਸਨ ਦਾ, ਖਾਸ ਕਰਕੇ ਸ਼੍ਰੀ ਦੀਪਕ ਬਾਲੀ ਜੀ, ਸਾਡੇ ਜੋ ਪੰਜਾਬ ਦੇ ਕਲਚਰ ਐਂਡ ਪ੍ਰੋਗਰਾਮ ਦੇ ਜੋ ਸਾਡੇ ਐਡਵਾਈਜ਼ਰ ਨੇ, advisor to tourism and culture, ਹਾਂਜੀ, ਔਰ ਉਹ ਦਿਨ ਰਾਤ ਮਿਹਨਤ ਕਰ ਰਹੇ ਨੇ ਇਸ ਸਾਰੇ ਕਾਰਜਕ੍ਰਮ ਨੂੰ ਕਾਮਯਾਬ ਕਰਨ ਵਾਸਤੇ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੁਹਾਨੂੰ ਉਹਨਾਂ ਬੜੇ ਹੀ ਵਿਸਤਾਰ ਨਾਲ ਦੱਸਿਆ ਹੈ ਕਿ ਸਾਨੂੰ ਕਿਵੇਂ ਇਸ ਕਾਰਜਕ੍ਰਮ ਦੇ ਵਿੱਚ ਬੜੇ ਹੀ ਮਰਿਆਦਾ ਦੇ ਨਾਲ ਅਸੀਂ ਇਸ ਨੂੰ ਹਾਜ਼ਰ ਵੀ ਹੋਣਾ ਦੇ ਵਿੱਚ ਔਰ ਸੁਣਨਾ ਵੀ ਹੈ, ਔਰ ਇਹਨਾਂ ਨੂੰ ਆਪਣੇ ਵੱਧ ਤੋਂ ਵੱਧ ਸਾਥੀਆਂ ਨੂੰ ਨਾਲ ਲੈ ਕੇ ਆਉਣਾ ਹੈ ਤਾਂ ਕਿ ਉਹਨਾਂ ਨੂੰ ਵੀ ਇਸ ਸਮੇਂ ਦਾ, ਇਸ ਮੌਕੇ ਦਾ ਫਾਇਦਾ ਪਹੁੰਚ ਸਕੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬਹੁਤ ਸਵਾਗਤ ਕਰਦਾ ਅੱਜ ਇੱਥੇ ਆਪਣੇ ਬਹੁਤ ਸਤਿਕਾਰਯੋਗ ਕੈਬਨਿਟ ਮਿਨਿਸਟਰ ਇੰਦਰ ਭਗਤ ਜੀ ਦਾ ਔਰ ਡਿਪਟੀ ਕਮਿਸ਼ਨਰ ਜਾਲੰਧਰ ਹਿਮਾਂਸ਼ੂ ਜੀ ਦਾ, ਧਨਪ੍ਰੀਤ ਕੌਰ ਜੀ, ਕੋਈ ਕਮਿਸ਼ਨਰ ਪੁਲਿਸ, ਏਡੀਸੀ ਟੋਮੀ ਮੈਡਮ ਤੇ ਸਰ, ਸੋ ਬਾਕੀ ਸਾਰੇ ਪ੍ਰੈਸ ਦੇ ਜਿੰਨੇ ਸਾਡੇ ਨਿੱਘੇ ਦੋਸਤ ਨੇ ਬੜੇ ਲੰਬੇ ਸਮੇਂ ਤੋਂ। ਸੋ ਅੱਜ ਜਿਹੜੀ ਪ੍ਰੈਸ ਕਾਨਫਰੰਸ ਆ, ਇਹ ਲਾਈਟ ਐਂਡ ਸਾਊਂਡ ਸ਼ੋਅ ਜਿਹੜਾ ਕੱਲ੍ਹ ਕੀਤਾ ਜਾ ਰਿਹਾ ਪੰਜਾਬ ਸਰਕਾਰ ਵੱਲੋਂ, ਉਹਦੇ ਸੰਬੰਧ 'ਚ ਹੈ ਕਿ ਜਿਵੇਂ ਸਾਢੇ ਤਿੰਨ ਸੌ ਸਾਲ ਦਾ ਜਦੋਂ ਸਰਕਾਰ ਦਾ ਫੈਸਲਾ ਹੋਇਆ ਕਿ ਇਹਨੂੰ ਪੰਜਾਬ ਸਰਕਾਰ ਇੱਕ ਅਸ਼ੀਰਵਾਦ ਦੇ ਰੂਪ 'ਚ ਲਏਗੀ, ਕਿਉਂਕਿ ਜੇ ਸਾਡੀ ਟਰਮ ਦੇ ਵਿੱਚ ਇਹ ਦਿਨ ਆਇਆ ਤੇ ਇਹਨੂੰ ਅਸੀਂ ਸ਼ਰਧਾ, ਸਤਿਕਾਰ, ਮਰਿਆਦਾ ਨੂੰ ਬਰਕਰਾਰ ਰੱਖਦੇ ਹੋਏ ਇੰਨਾ ਵੱਡਾ ਕਰੀਏ ਕਿ ਇਹ ਪੂਰੇ ਵਿਸ਼ਵ ਦੇ ਵਿੱਚ ਜਾਵੇ ਕਿ ਜਿਸ ਧਰਤ ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹਾਦਤ ਹੋਈ ਹੈ ਇਸ ਭਾਰਤ ਦੇ ਵਿੱਚੋਂ, ਇੰਨਾ ਵੱਡਾ ਸਮਾਗਮ ਹੋਇਆ ਕਿ ਅਸੀਂ ਇਤਿਹਾਸ ਰਚ ਸਕੀਏ। ਤੋ ਇਹ ਸੀਗਾ ਵੀ ਇਹਨੂੰ ਸਿਰਫ ਇੱਕ ਸਥਾਨ ਨਹੀਂ ਬਲਕਿ ਸਮੁੱਚੇ ਪੰਜਾਬ, ਦਿੱਲੀ ਤੇ ਸ਼੍ਰੀਨਗਰ ਦੇ ਵਿੱਚ ਸਮਾਗਮ ਕੀਤੇ ਜਾਣ। ਤੋ ਇਸ ਸੰਬੰਧ ਜਿਹੜਾ ਪੂਰਨ ਪਲਾਨ ਆ ਉਹ ਇਹੀ ਆ ਕਿ ਦਿੱਲੀ 'ਚ ਪੱਚੀ ਅਕਤੂਬਰ ਨੂੰ ਸਮਾਗਮ ਹੋਇਆ ਔਰ ਸ਼੍ਰੀਨਗਰ ਦੇ ਵਿੱਚ ਅਠਾਰਾਂ ਨਵੰਬਰ ਸ਼ਾਮ ਨੂੰ ਕੀਰਤਨ ਦਰਬਾਰ ਆਇਆ ਔਰ ਉੱਨੀ ਨਵੰਬਰ ਨੂੰ ਸਵੇਰੇ ਤੋਂ ਨਗਰ ਕੀਰਤਨ ਆਰੰਭ ਹੋਏਗਾ, ਕਿਉਂਕਿ ਕਸ਼ਮੀਰੀ ਪੰਡਤਾਂ ਦਾ ਸੀ ਤੇ ਉਹ ਹੀ ਸ਼ਹਾਦਤ ਦਾ ਸਿਲਸਿਲਾ ਸ਼ੁਰੂ ਹੋਇਆ ਸੀ। ਤਾਂ ਫਿਰ ਇਹ ਸੀਗਾ ਕਿ ਐਸਾ ਕੋਈ ਸ਼ੋਅ ਤਿਆਰ ਕੀਤਾ ਜਾਵੇ, ਕਿਉਂਕਿ ਤੁਸੀਂ ਇਤਿਹਾਸ ਨੂੰ ਜਾਂ ਕਿਸੇ ਵੀ ਚੀਜ਼ ਨੂੰ ਤਿੰਨ ਤਰੀਕਿਆਂ ਨਾਲ ਸਿੱਖ ਸਕਦੇ ਆ, ਜਾਂ ਪੜ੍ਹ ਕੇ, ਸੁਣ ਕੇ, ਤੀਸਰਾ ਵੇਖ ਕੇ। ਤੋ ਇਹਨਾਂ ਤਿੰਨਾਂ ਹੀ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਕਿ ਇੱਕ ਕੋਈ ਨਵੀਂ ਪੀੜ੍ਹੀ ਦੇ ਲਈ, ਖਾਸ ਤੌਰ 'ਤੇ ਨਵੇਂ ਬੱਚਿਆਂ ਦੇ ਲਈ ਸਾਡਾ ਫਰਜ਼ ਬਣਦਾ, ਅਸੀਂ ਸਾਰੇ ਬ੍ਰਿਜ ਜਨਰੇਸ਼ਨ ਆ, ਪੁਲ ਆ ਅਸੀਂ ਆਪਣੇ ਮਾਂ ਬਾਪ, ਆਪਣੇ ਬਜ਼ੁਰਗਾਂ ਔਰ ਆਪਣੇ ਆਉਣ ਵਾਲੀ ਪੀੜ੍ਹੀ ਦੇ ਵਿਚਕਾਰ। ਤੋ ਉਹਦੇ ਨਾਤੇ ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੇ ਆਲੇ ਦੁਆਲੇ ਵਿੱਚ ਐਸੀਆਂ ਚੀਜ਼ਾਂ ਫੈਲਾਈਏ ਜਿਹੜਾ ਜਿਹੜੀ ਜਿਹੜੀ ਚੀਜ਼ਾਂ ਸਾਡੇ ਗੁਰੂ ਸਾਹਿਬਾਨ ਉਹਨਾਂ ਦੀ ਕੰਟਰੀਬਿਊਸ਼ਨ ਜਿਹੜੀ ਹੈ, ਚਾਹੇ ਉਹ ਇਬਾਦਤ ਦੀ ਹੈ ਜਾਂ ਸ਼ਹਾਦਤ ਦੀ ਆ, ਉਹਨਾਂ ਦੇ ਬਾਰੇ 'ਚ ਅਸੀਂ ਉਹਨਾਂ ਨੂੰ ਜਾਣੂ ਕਰਵਾ ਸਕੀਏ। ਤੇ ਇੱਕ ਖਾਸ ਲਾਈਟ ਐਂਡ ਸਾਊਂਡ ਸ਼ੋਅ ਜਿਹੜਾ ਤਿਆਰ ਕੀਤਾ ਗਿਆ, ਉਹ ਪੰਜਾਬ ਦੇ ਤੇਈ ਦੇ ਤੇਈ ਜ਼ਿਲ੍ਹਿਆਂ 'ਚ ਕਰਾਇਆ ਜਾਏਗਾ।
ਹਰ ਜ਼ਿਲ੍ਹੇ ਦੇ ਵਿੱਚ ਉਹ ਲਾਈਟ ਐਂਡ ਸਾਊਂਡ ਉਹਦੇ ਕਲਸਟਰਸ ਬਣਾਏ ਗਏ ਆ ਔਰ ਉਹਦੀ ਜਿਹੜੀ ਸ਼ੁਰੂਆਤ ਆ ਉਹ ਕੱਲ੍ਹ ਤੋਂ ਸ਼ੁਰੂਆਤ ਹੋ ਗਈ। ਪੰਤਾਲੀ ਮਿੰਟ ਦਾ ਇਹ ਲਾਈਟ ਐਂਡ ਸਾਊਂਡ ਸ਼ੋਅ ਆ, ਜਿਹਦੀ ਸਕ੍ਰਿਪਟ ਪਹਿਲਾਂ ਬਣਾਈ ਗਈ, ਸਕ੍ਰਿਪਟ ਤੇ ਵਿਚਾਰ ਚਰਚਾ ਹੋਇਆ, ਇਹਦੀ ਇੱਕ ਜਿਹੜਾ ਰਿਲੀਜੀਅਸ ਪੈਨਲ ਤੈਅ ਕੀਤਾ ਗਿਆ, ਜਿਹਦੇ 'ਚ ਸੰਤ ਮਹਾਂਪੁਰਸ਼, ਹਿਸਟੋਰੀਅਨਸ, ਉਹਨਾਂ ਨੇ ਇੱਕ ਇੱਕ ਚੀਜ਼ ਨੂੰ ਦੇਖਿਆ ਕਿ ਕੋਈ ਇਤਿਹਾਸਕ ਤੱਥ ਕਿਵੇਂ ਆ, ਉਚਾਰਨ ਕਿਵੇਂ ਆ, ਕਿਹੜੀ ਚੀਜ਼ ਆ, ਕਿੱਦਾਂ। ਤਾਂ ਉਹ ਫਿਰ ਇੱਕ ਦੇਖਿਆ ਗਿਆ ਕਿ ਇਹਦੇ ਲਈ ਆਵਾਜ਼ ਜਿਹੜੀ ਆ ਉਹ ਕਿਸ ਵਿਅਕਤੀ ਦੀ ਚਾਹੀਦੀ ਆ। ਉਹਦੇ ਲਈ ਗੁਰਪ੍ਰੀਤ ਘੁੱਗੀ ਉਹਨਾਂ ਨੂੰ ਬੇਨਤੀ ਕੀਤੀ ਗਈ ਕਿ ਤੁਸੀਂ ਇਹਦਾ ਜਿਹੜੀ ਆਵਾਜ਼ ਆ ਉਹਦੀ ਤੁਸੀਂ ਕਰਨੀ ਹੈ, ਕਿਉਂਕਿ ਉਹਨਾਂ ਦੀ ਗੁਰਪ੍ਰੀਤ ਘੁੱਗੀ ਹੋਣੀ ਆਪਣੇ ਆਪ 'ਚ ਵੀ ਬਹੁਤ ਵਿਦਵਾਨ ਨੇ, ਸਿਆਣੇ ਨੇ, ਇਤਿਹਾਸ ਤੋਂ ਜਾਣੂ ਨੇ, ਪੰਜਾਬੀ ਜ਼ੁਬਾਨ ਦੇ ਬਾਰੇ ਜਾਣਦੇ ਆ, ਉਹਨਾਂ ਨੂੰ ਸ਼ਬਦਾਂ ਦਾ ਉਚਾਰਨ ਦੀ ਸ਼ੁੱਧਤਾ ਉਹਨਾਂ ਦੇ ਕੋਲ। ਤੇ ਪੰਤਾਲੀ ਮਿੰਟ ਦਾ ਹੋਏਗਾ। ਉਸ ਤੋਂ ਪਹਿਲਾਂ ਢਾਡੀ ਜੱਥਾ ਜਿਹੜਾ ਆ ਉਹ ਰਵਾਇਤੀ ਰੰਗ 'ਚ ਸ਼ਹਾਦਤ ਬਾਰੇ ਗਾਥਾ ਪੇਸ਼ ਕਰੇਗਾ। ਔਰ ਇਹ ਚਾਰ ਕੱਲ੍ਹ ਹੋਣਗੇ। ਕੱਲ੍ਹ ਇੱਕ ਜਲੰਧਰ ਹੈ, ਪਠਾਨਕੋਟ, ਫਤਿਹਗੜ੍ਹ ਸਾਹਿਬ ਔਰ ਪਟਿਆਲਾ, ਚਾਰ ਸ਼ਹਿਰਾਂ ਦੇ ਵਿੱਚ ਲਾਈਟ ਐਂਡ ਸਾਊਂਡ ਰੱਖੇ ਗਏ ਆ। ਔਰ ਕੋਸ਼ਿਸ਼ ਵੀ ਇਸੇ ਕਰਕੇ ਸੀਗੀ ਕਿ ਸਟੇਡੀਅਮ 'ਚ ਰੱਖੇ ਜਾਣ, ਕਿਉਂਕਿ ਵੱਧ ਤੋਂ ਵੱਧ ਜਿਹੜੀ ਚੰਗਿਆਈ ਆ, ਚੰਗੀਆਂ ਚੀਜ਼ਾਂ ਉਹਨਾਂ ਨੂੰ ਵੱਧ ਤੋਂ ਵੱਧ ਫੈਲਾਉਣ ਦੀ ਕੋਸ਼ਿਸ਼ ਚਾਹੀਦੀ ਹੈ। ਕਿਉਂਕਿ ਮੈਂ ਇਸ ਮਿੱਟੀ ਦੇ ਖਾਧੇ ਹੋਏ ਅੰਨ ਦਾ, ਮਿੱਟੀ 'ਚੋਂ ਪੀਤੇ ਹੋਏ ਪਾਣੀ ਦਾ, ਇਸ ਮਿੱਟੀ 'ਚ ਲਏ ਹੋਏ ਜਨਮ ਦਾ ਜਿਹੜਾ ਮੇਰਾ ਭਾਰ ਉਹ ਤਾਂ ਹੀ ਪਤਾ ਹੈ ਜੇ ਮੈਂ ਇਸ ਮਿੱਟੀ ਦੇ ਸੰਤਾਂ, ਫਕੀਰਾਂ, ਗੁਰੂਆਂ, ਸ਼ਹਾਦ ਸ਼ਹਾਦਤਾਂ ਨੂੰ ਅਗ ਅਗਲੀ ਪੀੜ੍ਹੀ ਤੱਕ ਪਹੁੰਚਾਉਣਾ ਹੈ। I feel like this. ਤਾਂ ਉਸ ਸੰਬੰਧ ਵਿੱਚ ਕੱਲ੍ਹ ਰੱਖਿਆ ਗਿਆ ਤੇ ਅਸੀਂ ਤੁਹਾਡੇ ਜ਼ਰੀਏ ਇਹ ਚਾਹੁੰਦੇ ਹਾਂ ਕਿ ਬਹੁਤ ਲਾਸਾਨੀ ਹੋਏਗਾ ਇਹ ਜਿਹੜਾ ਇਹਦੀ ਪੇਸ਼ਕਾਰੀ ਆ। ਬਹੁਤ ਵੱਡੀ ਕਿਸਮ ਦਾ ਸਾਊਂਡ ਸਿਸਟਮ, ਵੀਡੀਓ ਸਿਸਟਮ, ਉੱਥੇ ਪਹੁੰਚਣ ਦਾ ਸਾਰਾ ਜ਼ਿੰਮਾ ਜਿਹੜਾ ਸਰਕਾਰ ਕਰ ਰਹੀ ਹੈ, ਸਿਰਫ ਲੋਕਾਂ ਤੱਕ ਉਸ ਚੀਜ਼ ਨੂੰ ਪਹੁੰਚਾਉਣ ਦੇ ਲਈ। ਤੋ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਇਹਨੂੰ ਇਸ ਮਿੱਟੀ ਦੇ ਜਾਏ ਬਣ ਕੇ ਇਹਨੂੰ ਵੱਧ ਤੋਂ ਵੱਧ ਫੈਲਾਓ ਕਿ ਉਹਦੇ 'ਚ ਦੇਖੋ ਇਹਨਾਂ ਚੀਜ਼ਾਂ ਦਾ ਫਾਇਦਾ ਤਾਂ ਹੀ ਹੁੰਦਾ ਜਦੋਂ ਇਹ ਹਿਊਮਨ ਲਈ ਬਣੀਆਂ ਗਈਆਂ ਚੀਜ਼ਾਂ ਆ, ਇਹ ਮਨੁੱਖ ਦੀ ਸੰਵੇਦਨਾ ਨੂੰ ਪੈਦਾ ਕਰਨ ਵਾਲੀਆਂ ਚੀਜ਼ਾਂ ਆ। ਤੇ ਮਨੁੱਖ ਜਿੰਨਾ ਵੱਧ ਤੋਂ ਵੱਧ ਉਹਦੇ 'ਚ ਪਾਰਟੀਸਪੇਟ ਕਰਨਗੇ, ਪਹੁੰਚਣਗੇ, ਬੱਚਿਆਂ ਨੂੰ ਕੋਈ ਨਾ ਕੋਈ ਚੰਗੀਆਂ ਗੱਲਾਂ ਮਿਲਣਗੀਆਂ। ਸਾਡੇ ਮਨਾਂ 'ਚ ਕਈ ਚੀਜ਼ਾਂ ਇਤਿਹਾਸ ਦੀਆਂ ਐਸੀਆਂ ਹੁੰਦੀਆਂ, ਜਿਵੇਂ ਮੈਂ ਹਮੇਸ਼ਾ ਤੋਂ ਇਤਿਹਾਸ ਦਾ ਵਿਦਿਆਰਥੀ ਰਿਹਾ, ਮੈਨੂੰ ਬੜਾ ਸ਼ੌਕ ਰਹਿੰਦਾ ਇਤਿਹਾਸ ਨੂੰ ਪੜ੍ਹਨ ਦਾ, ਖਾਸ ਤੌਰ 'ਤੇ ਗੁਰੂ ਸਾਹਿਬਾਨ ਬਾਰੇ। ਬੇਸ਼ੱਕ ਕਿ ਮੇਰਾ ਮੈਂ ਬ੍ਰਾਹਮਣ ਹਾਂ, ਮੈਂ ਹਿੰਦੂ ਹਾਂ, ਪਰ ਮੈਨੂੰ ਲੱਗਦਾ ਨਹੀਂ, ਮੈਨੂੰ ਲੱਗਦਾ ਕਿ ਮੈਂ ਆਪਣੇ ਆਪ ਨੂੰ ਗੁਰੂ ਗ੍ਰੰਥ ਸਾਹਿਬ ਦੀ ਗੋਦ 'ਚ ਹੀ ਮੰਨਿਆ। ਜਦੋਂ ਤੋਂ ਮੈਨੂੰ ਹੋਸ਼ ਸੰਭਾਲੀ ਆ, ਮੇਰੇ ਪਿੰਡ 'ਚ ਮੈਨੂੰ ਯਾਦ ਆ ਕਿ ਸਵੇਰੇ ਸਵੇਰੇ ਫਰੀਦ ਦੇ ਸ਼ਲੋਕ ਮੇਰੇ ਕੰਨਾਂ 'ਚ ਪੈਂਦੇ ਸੀ, ਗੁਰਦੁਆਰੇ ਜਾਣਾ। ਉਹ ਪੰਜਾ ਹਰ ਪੰਜਾਬੀ ਜਿਹੜਾ ਆ ਉਹ ਇਸ ਗੁਰੂ ਸਾਹਿਬ ਦੇ ਚਰਨਾਂ 'ਚ ਹਮੇਸ਼ਾ ਹੀ ਆਪਣੇ ਆਪ ਨੂੰ ਮਹਿਸੂਸ ਕੀਤਾ। ਉਹਦੇ ਨਾਤੇ ਸਾਡਾ ਫਰਜ਼ ਹੈ ਕਿ ਅਸੀਂ ਉਸ ਸ਼ਹਾਦਤੀ ਸਫ਼ਰ ਨੂੰ ਵੱਧ ਤੋਂ ਵੱਧ, ਜਦੋਂ ਮੈਂ ਇਹਨੂੰ ਸੁਣਿਆ, ਦੇਖਿਆ, ਅੱਜ ਕੱਲ੍ਹ ਮੈਂ ਪੜ੍ਹਿਆ, ਤਾਂ ਬਹੁਤ ਚੀਜ਼ਾਂ ਇਤਿਹਾਸ ਦੀਆਂ ਐਸੀਆਂ ਨਿਕਲੀਆਂ ਜਿਨ੍ਹਾਂ ਬਾਰੇ ਮੈਨੂੰ ਜਾਣਕਾਰੀ ਨਹੀਂ ਸੀ। ਤਾਂ ਉਹ ਕੁਛ ਨਾ ਕੁਛ ਤੁਹਾਨੂੰ, ਤੁਸੀਂ ਵੀ ਆਓਗੇ, ਤੁਸੀਂ ਆਪ ਹੀ ਦੇਖੋਗੇ, ਤੁਹਾਨੂੰ ਕੁਛ ਨਾ ਕੁਛ ਨਵਾਂ ਵੱਖਰਾ ਇਤਿਹਾਸ ਦਾ ਜਿਹੜਾ ਐਸਾ ਪਹਿਲੂ ਆ ਜਿਹਨੂੰ ਸੁਣ ਕੇ ਤੁਹਾਨੂੰ ਮਾਣ ਵੀ ਹੁੰਦਾ ਉਸ ਸ਼ਹਾਦਤ ਬਾਰੇ ਕਿ ਕਿਸ ਤਰ੍ਹਾਂ ਕਿਸੇ ਦੁਨੀਆ ਦੀ ਅਨੋਖੀ ਉਦਾਹਰਨ ਕਿ ਆਪਣੇ ਪਰਿਵਾਰ ਤੋਂ, ਆਪਣੇ ਔਲਾਦ ਤੋਂ, ਆਪਣੇ ਨਿੱਜ ਤੋਂ, ਆਪਣੀ ਸੱਤਾ ਤੋਂ, ਆਪਣੇ ਧਰਮ ਤੋਂ ਉੱਪਰ ਉੱਠ ਕੇ ਕੋਈ ਵਿਅਕਤੀ ਕਿੰਨੀ ਵੱਡੀ ਕੁਰ ਆਪਣੀ ਜਾਨ ਦੀ ਕੁਰਬਾਨੀ ਦੇ ਸਕਦਾ। ਅਸੀਂ ਦੁਨੀਆ ਦੀ ਹਰ ਚੀਜ਼ ਜਿਹੜੀ ਆ ਉਹ ਕੁਰਬਾਨ ਕਰਦੇ ਹਾਂ ਆਪਣੀ ਜ਼ਿੰਦਗੀ ਨੂੰ ਬਚਾਉਣ ਦੇ ਲਈ। ਉਹਨਾਂ ਨੇ ਹਰ ਚੀਜ਼ ਨੂੰ ਗੈਰ ਜ਼ਰੂਰੀ ਸਮਝ ਕੇ ਆਪਣੀ ਜ਼ਿੰਦਗੀ ਕੁਰਬਾਨ ਕੀਤੀ ਹੈ। ਤੇ ਇਸ ਕਰਕੇ ਤੁਸੀਂ ਜ਼ਰੂਰ ਆਉਣਾ, ਤੁਹਾਨੂੰ ਬਹੁਤ ਤਸੱਲੀ ਹੋਏਗੀ ਕਿ ਠੀਕ ਕੰਮ ਹੋਇਆ। ਔਰ ਮੈਂ ਹੁਣ ਬੇਨਤੀ ਕਰਾਂਗਾ ਮਹਿੰਦਰ ਭਗਤ ਜੀ ਨੂੰ ਕਿ ਉਹ ਆਉਣ ਔਰ ਆਪਣੇ ਰਾਹੀਂ ਤੁਹਾਨੂੰ ਸਾਰਿਆਂ ਨੂੰ, ਤੁਹਾਡੇ ਜ਼ਰੀਏ ਸਾਰੇ ਲੋਕਾਂ ਨੂੰ ਅਪੀਲ ਕਰਨ ਕਿ ਉਹ ਕੱਲ੍ਹ ਹੁੰਮ ਹੁਮਾ ਕੇ ਪਹੁੰਚਣ।